ਗੁਰਪ੍ਰੀਤ ਪੁੱਤ, ਪਾਣੀ ਲਿਆਈ ਓਏ, ਕਰਮਾ ਆਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਘਰ ਪਰਿਵਾਰ ਠੀਕ ਆ?
ਹਾਂ, ਠੀਕ ਹੈ ਜੀ, ਵਧੀਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਨਾ, ਅੱਜ ਤੈਨੂੰ ਸਾਡਾ ਘਰ ਦੀਹ ਗਿਆ ਹੈ? ਸ਼ਰਮ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈਗੀ ਨਾ? ਦੈੜ ਦੈੜ ਕੁੱਟ ਕੇ ਕੁੜੀ ਤਾਂ ਕੱਢਤੀ, ਕੀ ਗੱਲ?
ਕੋਈ ਨਹੀਂ ਕੁੱਟਿਆ, ਕਿਸੇ ਨੇ ਹੱਥ ਨਹੀਂ ਲਾਇਆ, ਮੈਨੂੰ ਕੀ ਲੋੜ ਆ ਕੁੱਟਣ ਦੀ?
ਕਾਹਨੂੰ, ਬਸ ਟਕਿਆ ਰਹਿ ਤੂੰ।
ਕੌਣ ਕਹਿੰਦਾ ਕੁੱਟੀ ਆ? ਲੈ ਲਿਆ ਮੂੰਹ ਤੇ ਉਹਨੂੰ।
ਕੁੜੀ ਦੈਂ ਦੈਂ ਰੋਂਦੀ ਤੀ ਮੇਰੇ ਕੋਲੇ।
ਉਹ ਐਡੀ ਤਾਂ ਗੱਲ ਹੀ ਨਹੀਂ ਹੋਈ, ਮਾੜੀ ਜਿਹੀ ਗੱਲ ਹੋਈ ਆ ਉਹਦੇ ਨਾਲ।
ਮਾੜੀ ਜਿਹੀ ਗੱਲ ਹੋਈ ਹੈਗੀ? ਗੱਲ ਤਾਂ ਬਹੁਤ ਵੱਡੀ ਬਾਗੀ ਹੁਣ, ਜਿਹੜੀਆਂ ਗੱਲਾਂ ਤੂੰ ਕਰਦਾ। ਹੁਣ ਮੈਂ ਕੁੜੀ ਨੂੰ ਨਾ ਤੋਰਾਂ, ਚਾਹੇ ਆ ਚਾਹੇ ਜਾ।
ਆਉਂਦੇ ਨੂੰ ਚਾਹ ਪਾਣੀ ਤਾਂ ਪੁੱਛ ਲਿਆ ਕਰੋ, ਪ੍ਰਾਹੁਣਾ ਆਪਣਾ ਇਹ।
ਕੋਈ ਨਾ, ਦਈ ਖੜੀ ਆ ਨੇਕੜੂ, ਟਕਿਆ ਰਹਿ ਤੂੰ ਵੀ, ਤੇਰੇ ਚਮੜਾਇਆ ਹੋਇਆਗਾ ਇਹ, ਤੇਰੀ ਕਰਾਈਆਂ ਹੋਈਆਂ ਨੇ ਸਿਰ 'ਚ ਗਲੀਆਂ।
ਚੱਲ ਕੋਈ ਗੱਲ ਨਹੀਂ, ਇਹਨੂੰ ਚਾਹ ਪਾਣੀ ਤਾਂ ਪਿਆ ਵਿਚਾਰੇ ਨੂੰ।
ਤੇਰੀ ਕੋਈ ਗੱਲ ਨਹੀਂ ਤਾਂ ਮੈਂ ਇੱਥੇ ਤੱਕ ਪਹੁੰਚਾਤੀ।
ਧੁੱਪ 'ਚ ਵਿਚਾਰਾ ਐਡੀ ਦੂਰੋਂ ਚੱਲ ਕੇ ਆਇਆ, ਹੁਣ ਚਾਹ
ਕਿਧਰ ਨੇ ਇਹ ਸੰਧਾਰਾ ਲੈ ਕੇ ਆਇਆ?
ਚੱਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਹੋ ਗਿਆ ਨਾਲੇ ਹੋਰ। ਕੋਈ ਲੋੜ ਨਹੀਂ ਪਾਣੀ ਪੂਣੀ ਦੇਣ ਦੀ, ਚੱਲ ਅੰਦਰ। ਲੈ ਕੇ ਚੱਲ ਅੰਦਰ ਪਾਣੀ, ਬਹਿ ਜਾ ਅੰਦਰ ਚੁੱਪ ਕਰਕੇ। ਤੇਰੀਆਂ ਕਰਨੀਆਂ ਭਰਨੀਆਂ ਦੇ ਫਲ ਇੱਥੇ ਤੱਕ ਕਰਨੇ ਪੈ ਰਹੇ ਨੇਗੇ। ਮੈਂ ਲਿਆਉਣੀ ਆ ਸਰਪੰਚ ਨੂੰ ਬੁਲਾ ਕੇ।
ਮੰਮੀ, ਸਰਪੰਚ ਕੋਲੇ ਜਾਣ ਦੀ ਕੀ ਲੋੜ ਆ? ਆਪਣੇ ਘਰ ਦਾ ਮਸਲਾ ਆਪਾਂ ਘਰ 'ਚ ਬਹਿ ਕੇ ਨਿਬੇੜ ਦਿੰਦੇ ਆ। ਐਡੀ ਤਾਂ ਗੱਲ ਹੀ ਨਹੀਂ ਜਿੱਡੀ ਤੁਸੀਂ ਬਣਾਈ ਬੈਠੇ ਹੋ। ਬਾਹਲੀ ਗੱਲ ਕੀ ਆ, ਮੈਂ ਉਹਦੇ ਪੈਰੀਂ ਹੱਥ ਲਾ ਦੇਣਾ, ਤੁਹਾਡੇ ਤੋਂ ਮਾਫੀ ਮੰਗ ਲੈਣਾ, ਤੁਹਾਡੇ ਪੈਰੀਂ ਹੱਥ ਲਾ ਦੇਣਾ। ਐਵੇਂ ਨਾ ਕਰੋ, ਸਾਡਾ ਘਰ ਪੱਟਿਆ ਜਾਊਗਾ।
ਤੈਨੂੰ ਪਹਿਲਾਂ ਨਹੀਂ ਪਤਾ ਸੀ ਵੀ ਮੇਰਾ ਘਰ ਪੱਟਿਆ ਜਾਊਗਾ, ਜਦੋਂ ਤੂੰ ਇਹੋ ਜਿਹੀਆਂ ਹਰਕਤਾਂ ਕਰਦਾਗਾ? ਹੁਣ ਤਾਂ ਮੈਂ ਸਰਪੰਚ ਦੇ ਜਾ ਕੇ ਰਹੂੰ, ਤੇਰੀਆਂ ਮੈਂ ਕਰਾਉਣੀਆਂ ਤਸੱਲੀਆਂ। ਮੁੜ ਕੇ ਨਹੀਂ ਕਦੇ ਇਹੋ ਜਿਹਾ ਕੁਝ ਬੋਲੇਗਾ ਕੁੜੀ ਨੂੰ ਤੂੰ। ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈਗੀ, ਜਮਾਈ ਭਾਈ ਹੁੰਦਾ ਸਮਝ ਜਾਂਦਾਗਾ।
ਚੱਲ ਕੋਈ ਗੱਲ ਨਹੀਂ, ਮੈਂਬਰ ਪੰਚਾਇਤਾਂ 'ਚ ਕੀ ਪਿਆਗਾ, ਆਪਣੇ ਘਰੇ ਬੈਠ ਕੇ ਨਿਬੇੜ ਲਓ ਫਿਰ।
ਤੂੰ ਟਕਿਆ ਰਹਿ, ਟਕਿਆ ਰਹਿ, ਤੇਰੀਆਂ ਗੱਲਾਂ ਤੱਕ ਮੈਂ ਇੱਥੇ ਤੱਕ ਪਹੁੰਚ ਗਈ।
ਉਹ ਫੇਰ ਵੀ ਆਪਣਾ ਜਮਾਈ ਭਾਈ ਆ, ਉਹਦੇ ਨਾਲ ਤਾਂ ਪਿਆਰ ਸਤਿਕਾਰ ਨਾਲ ਗੱਲ ਕਰ ਲੈ।
ਤੂੰ ਚੁੱਪ ਕਰ ਜਾ, ਜਮਾਈ ਭਾਈ ਦੇ ਸਿਰ 'ਚ ਗਲੀਆਂ ਕਰ ਦੇ, ਕੋਠੇ ਤੇ ਚੜ੍ਹਾ ਲੈ ਇਹਨੂੰ। ਸਿਆਣੇ ਬਣੇ ਨੇ, ਸ਼ਰਮ ਲਾ ਲਈ।
ਤੈਂ ਤਾਂ ਸਾਰੀ ਉਮਰ ਮੇਰੀ ਨਹੀਂ ਮੰਨੀ, ਇਹਦੀ ਕਿੱਥੋਂ ਮੰਨੇਗੀ ਤੂੰ?
ਆ ਲਓ ਜੀ ਪਾਣੀ।
ਪਾਣੀ ਪੀਣ ਜੋਗਾ ਛੱਡਿਆ ਤੈਂ ਮੈਨੂੰ?
ਡੈਡੀ, ਤੁਸੀਂ ਰੋਕ ਲਓ ਨਾ ਮੰਮੀ ਨੂੰ, ਐਡੀ ਤਾਂ ਕੋਈ ਗੱਲ ਹੀ ਨਹੀਂ ਸੀਗੀ।
ਇਹ ਪੁੱਤ ਸਾਰੇ ਤੇਰੇ ਗੰਡੇ ਬੀਜੇ ਹੋਏ ਨੇ। ਉਦੋਂ ਬੱਸ ਚੜ੍ਹ ਜਾਂਦੀ, ਚੰਗੀ ਨਾ ਰਹਿੰਦੀ? ਹੁਣ ਤੇਰੀ ਮਾਂ ਦੇ ਮਗਰ ਲੱਗ ਰਹੀ ਆ ਨਾ ਤੂੰ। ਲੈ ਮੈਥੋਂ ਲਿਖ ਕੇ ਲੈ ਲੈ, ਜੇ ਤੇਰੀ ਮਾਂ ਨੇ ਤੇਰਾ ਘਰ ਬਸਣ ਦੇਤਾ ਨਾ, ਮੈਨੂੰ ਫਿੱਟੇ ਮੂੰਹ ਕਹਿ ਦੀਂ।
ਤੇ ਡੈਡੀ, ਤੁਸੀਂ ਵੀ ਦੱਸੋ ਮੈਨੂੰ, ਮੈਂ ਕੀ ਕਰਾਂ ਹੁਣ?
ਚੰਗੀ ਚਾਹੁੰਦੀ ਆ ਨਾ, ਆਪਦਾ ਝੋਲਾ ਚੱਕ ਲੈ, ਪਿੰਡ ਵਾਲੀ ਬੱਸ ਚੜ੍ਹ ਜਾ, ਨਹੀਂ ਸਾਰੀ ਉਮਰ ਉਰੀ ਬੈਠੀ ਰਹੇਂਗੀ।
ਚੱਲ ਮੈਂ ਲਿਆਉਣੀ ਆ ਆਪਦਾ ਬੈਗ।
ਦੇਖ, ਮੇਰੀ ਗੱਲ ਸੁਣ ਸਰਪੰਚ ਸਾਹਿਬ, ਉਹ ਬੈਠਾ ਪ੍ਰਾਹੁਣਾ, ਗੱਲ ਹਿੱਕ ਠੋਕ ਕੇ ਕਰਦੀਂ।
ਠੀਕ ਆ ਭਾਈ, ਕੋਈ ਗੱਲ
ਜਾਂ ਕੰਮ ਇੱਧਰ ਕਰਦੀਂ, ਜਾਂ ਕੰਮ ਇੱਧਰ ਕਰਦੀਂ।
ਤੁਸੀਂ ਪਰਵਾਹ ਨਾ ਕਰੋ।
ਤੱਕਲੇ 'ਚ ਵਲ ਰਹਿ ਜੂ, ਇਹ 'ਚ ਕੰਜਰ ਦੇ ਪੁੱਤ 'ਚ ਵਲ ਨਹੀਂ ਛੱਡਣਾ ਆਪਾਂ।
ਆਪਾਂ ਜਮੀ ਰਹਿਣ ਦੇ, ਜਿਵੇਂ ਤੁਸੀਂ ਕਹੋਗੇ ਆਪਾਂ।